ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭੈਣ ਨੇ ਵਿਆਹ ਦੇ ਲਈ ਬਣਾਏ ਨੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਹਰ ਇੱਕ ਫੰਕਸ਼ਨ ਦੇ ਲਈ ਆਪਾਂ ਨੇ ਜਿਹੜੇ ਸੂਟ ਨੇ ਉਹ ਰੈਡੀ ਕਰੇ ਨੇ। ਇਸ ਵੀਡੀਓ ਦੇ ਵਿੱਚ ਸਾਰੇ ਜਿਹੜੇ ਸੂਟ ਨੇ ਤੁਸੀਂ ਚੰਗੀ ਤਰ੍ਹਾਂ ਦੇਖਿਓ ਤੇ ਇਹਦੇ ਵਿੱਚ ਕਸਟਮਾਈਜੇਸ਼ਨ ਅਵੇਲੇਬਲ ਆ। ਸੋ ਆਪਾਂ ਜਿਹੜੇ ਪੀਸ ਆ ਕਸਟਮਾਈਜ਼ ਕਰਦੇ ਹਾਂ ਜੀ।
ਸੋਹਣਾ ਜਿਹਾ ਰਾਣੀ ਮਜੈਂਟਾ ਕਲਰ ਤੇ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਆਪਣੇ ਪੀਸ ਆ ਜਿਹੜਾ ਰੈਡੀ ਕਰਿਆ, ਨਵਾਂ ਡਿਜ਼ਾਈਨ ਹੈਗਾ, ਠੀਕ ਹੈ ਜੀ। ਤੁਸੀਂ ਆਪਣੇ ਕੋਲੋਂ ਪੀਸ ਹੈ ਜਿਹੜਾ ਇਹ ਲੈ ਸਕਦੇ ਹੋ, ਠੀਕ ਹੈ ਜੀ। ਸੋ ਤੁਹਾਨੂੰ ਇਹਦੀ ਫੁੱਲ ਵੀਡੀਓ ਮੈਂ ਦਿੰਦੀ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ, ਹੈਂਡ ਵਰਕ ਦਾ ਪੀਸ ਆ, ਠੀਕ ਹੈ ਜੀ। ਇਹਦਾ ਪਲਾਜ਼ੋ ਹੈਗਾ ਤੇ ਇਹ ਇਹਦਾ ਦੁਪੱਟਾ ਹੈਗਾ, ਠੀਕ ਹੈ ਜੀ।
ਹਾਂਜੀ, ਤੇ ਤੁਸੀਂ ਇਹਦੀ ਲੁੱਕ ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਜਿਹੜਾ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ, ਸਾਰੀ ਸ਼ਰਟ ਆ ਪੂਰੀ ਹੈਵੀ ਜਿਹੜੀ ਇਹਦੀ ਸ਼ਰਟ ਰਹਿਣ ਵਾਲੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜੇ ਕੰਮ ਕਰੀਏ, ਚੈੱਕ ਕਰੀਏ ਆਪਾਂ ਬਾਹਾਂ ਦਾ, ਕੁਛ ਇਸ ਹਿਸਾਬ ਦਾ ਕੰਮ ਰਹਿਣ ਵਾਲਾ, ਫਿਨਿਸ਼ਿੰਗ ਪੱਟੀ ਦੇ ਨਾਲ ਪੀਸ ਬਹੁਤ ਸੋਹਣਾ ਮੋਰਨੀ ਦੇ ਨਾਲ, ਠੀਕ ਹੈ ਜੀ। ਜਿਹੜਾ ਪੀਸ ਆ ਉਹ ਬਣਿਆ ਹੋਇਆ, ਇਹ ਤੁਹਾਡੇ ਮੋਢੇ ਤੇ ਜਿਹੜਾ ਮੋਰਨੀ ਆਊਗੀ, ਠੀਕ ਹੈ ਜੀ। ਦੋ ਮੋਰਨੀਆਂ ਬਣੀਆਂ ਹੋਈਆਂ ਨੇ ਇੱਥੇ, ਠੀਕ ਹੈ ਜੀ। ਮੋਰਨੀਆਂ ਵਾਲਾ ਪੀਸ ਹੈਗਾ, ਠੀਕ ਹੈ। ਬਹੁਤ ਸੋਹਣਾ ਜਿਹਾ ਪੀਸ ਆ, ਬਹੁਤ ਵੱਡੇ ਡਿਜ਼ਾਈਨਰ ਦਾ ਪੀਸ ਆ। ਸੋ ਆਪਾਂ ਕਸਟਮਾਈਜ਼ ਵੀ ਕਰਦੇ ਆ ਪੀਸ ਨੂੰ, ਠੀਕ ਹੈ ਜੀ। ਇਹ ਹੈਗੀ ਇਹਦੀ ਨੈਕ ਲਾਈਨ ਦਾ ਕੰਮ ਕੁਛ ਇਸ ਹਿਸਾਬ ਦਾ, ਸ਼ਾਈਨ ਦੇਖ ਸਕਦੇ ਹੋ ਤੁਸੀਂ। ਸਾਰੀ ਜਿਹੜੀ ਸ਼ਰਟ ਹੈਗੀ ਕਾਫੀ ਹੈਵੀ ਜਿਹੜੀ ਸ਼ਰਟ ਬਣੀ ਹੋਈ ਹੈਗੀ, ਠੀਕ ਹੈ ਜੀ। ਤੇ ਤੁਸੀਂ ਇਹਦੀ ਪ੍ਰੋਪਰ ਜਿਹੜੀ ਲੁੱਕ ਦੇਖ ਸਕਦੇ ਹੋ, ਅੱਜਕੱਲ ਸਟਾਈਲ ਬਣੀ ਹੋਈ ਹੈ, ਠੀਕ ਹੈ ਜੀ। ਸਾਰਾ ਸੈਂਟਰ ਦੇ ਵਿੱਚ ਵਰਕ, ਸਾਰਾ ਫੋਰ ਸਾਈਡ ਵਰਕ, ਠੀਕ ਹੈ ਜੀ। ਤੇ ਘੇਰੇ ਤੇ ਵੀ ਇਦਾਂ ਵਰਕ ਸਾਰਾ, ਠੀਕ ਹੈ ਜੀ। ਬਹੁਤ ਜ਼ਿਆਦਾ ਪਿਆਰਾ ਜਿਹੜਾ ਪੀਸ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਇਹ ਇਹਦੇ ਨਾਲ ਆਪਾਂ ਨੇ ਪਲਾਜ਼ੋ ਬਣਾਇਆ, ਠੀਕ ਹੈ ਜੀ। ਤੇ ਇਹਨੂੰ ਪ੍ਰੋਪਰ ਇੱਕ ਤਰ੍ਹਾਂ ਨਾਲ ਲਹਿੰਗੇ ਦੀ ਲੁੱਕ ਵਾਲਾ ਪਲਾਜ਼ੋ ਹੈਗਾ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਬੇਲ ਸਾਰੇ ਤੇ ਇਹਦੇ ਪਲਾਜ਼ੋ ਤੇ, ਠੀਕ ਹੈ ਜੀ। ਇਹ ਹੈਗੀ ਪਲਾਜ਼ੋ ਤੇ ਸਾਰੇ ਤੇ ਬੇਲ ਇਹ। ਤੇ ਇਹ ਆਪਾਂ ਨੇ ਵੈਸੇ ਤਾਂ ਇਹ ਪਲਾਜ਼ੋ ਹੈਗਾ, ਪਰ ਆਪਾਂ ਨੇ ਇਦਾਂ ਉੱਪਰ ਬਲ ਪਾਏ ਹੈਗੇ, ਸੋ ਵੀ ਜਿਹੜੀ ਇਹ ਲੁੱਕ ਆ ਨਾ ਜਿਹੜੀ ਆਪਣੀ ਲਹਿੰਗੇ ਵਰਗੀ ਆਵੇ। ਤੇ ਇਹ ਹੈਗਾ ਪੀਸ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਇਹ ਹੈਗਾ ਪ੍ਰੋਪਰ ਪੀਸ, ਠੀਕ ਹੈ ਜੀ। ਇਹ ਹੈਗਾ ਪੀਸ ਆਪਣਾ ਤੇ ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਬਣਾਇਆ, ਠੀਕ ਹੈ ਜੀ। ਦੁਪੱਟਾ ਹੈਗਾ ਆਪਣਾ ਔਰਗੈਂਜ਼ਾ ਦਾ, ਠੀਕ ਹੈ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ। ਜਿਹੜੇ ਇੰਨੇ ਭਾਰੀ ਸੂਟ ਨੇ, ਠੀਕ ਹੈ ਜੀ, ਇਹਨਾਂ ਦੀ ਗੈਟਅਪ ਜ਼ਿਆਦਾ ਔਰਗੈਂਜ਼ਾ ਦੁਪੱਟੇ ਨਾਲ ਹੀ ਆਉਂਦੀ ਆ। ਸੋ ਇਹ ਹੈਗਾ ਦੁਪੱਟਾ ਔਰਗੈਂਜ਼ਾ ਦਾ, ਸਾਰੇ ਦੁਪੱਟੇ 'ਚ ਇਦਾਂ ਵਰਕ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਕਰਕੇ ਇਹ ਵਾਲਾ ਪੀਸ ਇਦਾਂ ਹੋ ਜਾਂਦਾ, ਠੀਕ ਹੈ ਜੀ। ਇਹ ਹੈਗਾ ਪੀਸ ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ ਸਾਰਾ। ਤੇ ਫੋਰ ਸਾਈਡ ਇਦਾਂ ਇਹਦੇ ਸਾਰੇ ਦੁਪੱਟੇ ਤੇ ਇਦਾਂ ਵਰਕ ਆਊਗਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਪੀਸ ਤੇ ਇਹਨੂੰ ਪੀਸ ਨੂੰ ਆਪਾਂ ਨੇ ਫਰੰਟ ਦੇ ਉੱਤੇ ਲੇਸ ਦੀ ਡਿਟੇਲਿੰਗ ਤੇ ਫਿਨਿਸ਼ਿੰਗ ਪੱਟੀ ਦੇ ਨਾਲ ਜਿਹੜਾ ਪੀਸ ਆ ਉਹ ਦਿੱਤਾ ਗਾ, ਠੀਕ ਹੈ ਜੀ। ਤੇ ਤੁਸੀਂ ਇਹ ਪੀਸ ਹੈਗਾ ਜਿਹੜਾ ਫੁੱਲ ਲੁੱਕ ਜਿਹੜੀ ਪੀਸ ਦੀ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਬਣਾ ਸਕਦੇ ਹੋ। ਭੈਣ ਨੇ ਆਪਣੇ ਵਿਆਹ ਦੇ ਸੂਟ ਰੈਡੀ ਕਰਵਾਏ ਆ, ਸੋ ਤੁਸੀਂ ਇਹ ਜਿਹੜੇ ਪੀਸ ਨੇ ਸਾਡੇ ਤੋਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਬਣਵਾ ਸਕਦੇ ਹੋ ਜੀ, ਠੀਕ ਹੈ ਜੀ। ਅਚਕਨ ਸਟਾਈਲ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਪੀਸ ਰਹਿਣ ਵਾਲਾ ਸੈਲਫ ਦੇ ਵਿੱਚ, ਠੀਕ ਹੈ ਜੀ। ਪ੍ਰੋਪਰ ਪਰਪਲ ਜੀ ਟੋਨ ਦੇ ਵਿੱਚ ਪੀਸ ਰਹਿਣ ਵਾਲਾ। ਸਭ ਤੋਂ ਪਹਿਲਾਂ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਇਹਦੇ ਬਾਜੂ ਤੇ ਵਰਕ ਆਊਗਾ, ਠੀਕ ਹੈ ਜੀ।
ਇਸ ਅਕੋਰਡਿੰਗ ਦਾ ਇਹਦਾ ਵਰਕ ਰਹੂਗਾ ਦੋਨੋਂ ਸਾਈਡ, ਠੀਕ ਹੈ ਜੀ। ਫਰੰਟ ਤੇ ਆਪਾਂ ਇਦਾਂ ਇਹਨੂੰ ਗੋਲਡਨ ਬਟਨ ਲਗਾ ਕੇ, ਠੀਕ ਹੈ ਜੀ, ਪਰਲ ਲਗਾ ਕੇ ਇਹਦਾ ਵਰਕ ਕਰਿਆਗਾ ਫਿਨਿਸ਼ਿੰਗ, ਤੇ ਇਹਦੀ ਪੈਂਟਸ ਤੇ ਵੀ ਇਹਦਾ ਵਰਕ ਆਊ। ਪੈਂਟ ਹੈਗੀ ਕਰੇਵ ਦੀ ਤੇ ਪੀਸ ਹੈਗਾ ਜਿਹੜਾ ਉਹ ਸੈਲਫ ਦੇ ਵਿੱਚ ਰਹਿਣ ਵਾਲਾ, ਫਰੰਟ ਬੈਕ ਸੇਮ, ਦੋਨੋਂ ਸਾਈਡ ਸੇਮ ਪੀਸ ਆ ਜਿਹੜਾ ਉਹ ਰਹਿਣ ਵਾਲਾ ਪੀਸ ਆ, ਠੀਕ ਹੈ ਜੀ। ਤੇ ਇਹ ਹੈਗਾ ਜੈਕਟ ਸਟਾਈਲ ਸੂਟ, ਜਿਹੜਾ ਇਹਦੇ ਵਿੱਚ ਪੱਲਾ ਲੱਗਿਆ, ਠੀਕ ਹੈ ਜੀ, ਉਹ ਪਲੇਨ ਆ ਫਰੰਟ ਤੇ, ਤੇ ਬੈਕ ਹੈਗੀ ਜਿਹੜੀ ਸੈਲਫ ਦੇ ਵਿੱਚ ਆਊਗੀ, ਠੀਕ ਹੈ ਜੀ। ਇਹ ਬਹੁਤ ਜ਼ਿਆਦਾ ਸੋਹਣਾ ਜੈਕਟ ਸਟਾਈਲ ਦਾ ਸੂਟ ਆ, ਠੀਕ ਹੈ ਜੀ। ਪੇਅਰ ਅਪ ਕਰਿਆ ਪਿਓਰ ਔਰਗੈਂਜ਼ਾ ਦੁਪੱਟੇ ਦੇ ਨਾਲ। ਸੋ ਇਹ ਜਿਹੜਾ ਪ੍ਰੋਪਰ ਲੁੱਕ ਆ ਤੁਸੀਂ ਸੂਟ ਦੀ ਚੈੱਕ ਕਰ ਸਕਦੇ ਹੋ, ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹ ਪੀਸ ਆ ਉਹ ਰੈਡੀ ਹੋਇਆ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਜੈਕਟ ਸੂਟ ਆਗਾ ਕਿਸੇ ਵੀ ਲਾਈਟ ਡਾਰਕ ਕਲਰ ਦੇ ਵਿੱਚ ਤੁਸੀਂ ਇਹਨੂੰ ਪੀਸ ਨੂੰ ਬਣਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਵੀਡੀਓ ਦੇ ਵਿੱਚ ਹਲਕਾ ਜਿਹਾ ਲਾਈਟ ਕਲਰ ਆ ਰਿਹਾ, ਬਟ ਬਹੁਤ ਸੋਹਣਾ ਜਿਹਾ ਸੌਫਟ ਜਿਹਾ ਮੈਂਗੋ ਕਲਰ ਆਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਡਿਟੇਲਿੰਗ ਦੀ ਗੱਲ ਕਰੀਏ, ਨੈਕ ਲਾਈਨ ਕੁਛ ਇਸ ਹਿਸਾਬ ਦਾ ਇਹਦਾ ਨੈਕ ਲਾਈਨ ਰਹਿਣ ਵਾਲਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਮਹਿਰੂਨ ਕਲਰ ਤੇ ਬੋਟਲ ਗ੍ਰੀਨ ਕਲਰ ਦਾ ਕੰਬੀਨੇਸ਼ਨ ਦਿੱਤਾ, ਸੋ that ਇਹਦੇ ਨਾਲ ਜਿਹੜਾ ਦੁਪੱਟਾ ਗਾ ਨਾ ਔਰ ਉਹ ਹੈਗਾ ਔਰਗੈਂਜ਼ਾ ਦਾ ਵਰਕ ਵਾਲਾ, ਠੀਕ ਹੈ ਜੀ, paint ਵਾਲਾ, ਤਾਂ ਕਰਕੇ ਆਪਾਂ ਨੇ ਇਹਨੂੰ ਜਿਹੜੇ ਕਲਰ ਦਿੱਤੇ ਆ, ਠੀਕ ਹੈ ਜੀ। ਤੇ ਇਹ ਹੈਗਾ ਦੁਪੱਟਾ। ਸਭ ਤੋਂ ਪਹਿਲਾਂ ਤਾਂ ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰ ਲਓ। ਸਾਰੇ ਦੁਪੱਟੇ ਦੇ ਵਿੱਚ ਇਦਾਂ ਜਾਲ ਤੇ ਫੋਰ ਸਾਈਡ ਇਦਾਂ ਲੇਸ ਦੀ ਡਿਟੇਲਿੰਗ ਰਹਿਣ ਵਾਲੀ ਹੈ, ਠੀਕ ਹੈ। ਸਾਰਾ ਹੈਂਡ ਵਰਕ ਦੇ ਵਿੱਚ ਆਪਾਂ ਖੁਦ ਤਿਆਰ ਕੀਤਾ ਹੋਇਆ ਪੀਸ ਆ। ਤੁਸੀਂ ਆਪਣੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੀਸ ਆ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ paint ਵਾਲਾ ਦੁਪੱਟਾ ਇਹਦਾ, ਤੇ ਇਸ ਤੋਂ ਬਾਅਦ ਇਹਦੀ ਹਲਕੀ ਜਿਹੀ ਸਲੀਵਸ ਤੇ ਕੰਮ ਆਏਗਾ, ਠੀਕ ਹੈ ਜੀ। ਫਿਨਿਸ਼ਿੰਗ ਪੱਟੀ ਦੇ ਨਾਲ ਪੀਸ ਆ, ਤੇ ਇਸ ਤੋਂ ਬਾਅਦ ਇਹਦਾ ਬਹੁਤ ਯੂਨੀਕ ਜਿਹਾ ਘੇਰਾ ਬਣਿਆ ਹੋਇਆ, ਠੀਕ ਹੈ ਜੀ। ਇਹ ਹੈਗਾ ਇਹਦਾ ਘੇਰਾ ਤੇ ਇਹ ਹੈਗੀ ਇਹਦੀ ਸਲਵਾਰ ਦਾ ਕੰਮ, ਠੀਕ ਹੈ ਜੀ। ਪ੍ਰੋਪਰ ਇਹ ਜਿਹੜਾ ਤੁਸੀਂ ਪੀਸ ਆ ਲੁੱਕ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਪੀਸ ਤੇ ਬਹੁਤ ਜ਼ਿਆਦਾ, ਕਿਉਂਕਿ ਆਪਣੇ ਕੋਲੋਂ ਭੈਣ ਨੇ ਨਾ ਸਾਰੇ ਸੂਟ ਬਣਵਾਏ ਸੀਗੇ ਹਲਦੀ ਦੇ, ਮਹਿੰਦੀ ਦੇ, ਠੀਕ ਹੈ ਜੀ, ਵਿਆਹ ਦੇ ਤੇ ਰਿਸੈਪਸ਼ਨ ਦੇ। ਸੋ ਇਹ ਹੈਗਾ ਹਲਦੀ ਦੇ ਲਈ ਸੂਟ, ਬਹੁਤ ਸੋਹਣਾ ਗੈਟ ਟ੍ਰੈਂਡ ਦੇ ਹਿਸਾਬ ਨਾਲ ਜਿੱਦਾਂ paint ਦਾ ਦੁਪੱਟਾ ਚੱਲ ਰਿਹਾ। ਸੋ ਲਾਈਟ weight ਦਾ ਲਾਈਟ weight ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਬਾਅਦ ਵਿੱਚ ਕੈਰੀ ਕਰ ਸਕਦੇ ਹੋ। ਰੇਂਜ ਵੀ ਬਹੁਤ ਜ਼ਿਆਦਾ ਅਫੋਰਡੇਬਲ ਆ। ਸੋ ਤੁਸੀਂ ਇਹ ਜਿਹੜਾ ਪੀਸ ਆ ਸਾਡੇ ਤੋਂ ਬਾਈ ਕਰ ਸਕਦੇ ਹੋ। ਮੈਂ ਤੁਹਾਨੂੰ ਇਹਦੇ ਦੁਪੱਟੇ ਦੀ ਵੀ ਨਾ ਇੱਕ ਵਾਰ ਪ੍ਰੋਪਰ ਡਿਟੇਲਿੰਗ ਦਿਖਾਉਣੀ ਆ ਵੀ ਸਾਰਾ ਸੂਟ ਦੀ ਲੁੱਕ ਆ ਨਾ ਜਿਹੜੀ ਉਹ ਸਿਰਫ ਦੁਪੱਟੇ ਦੇ ਨਾਲ ਹੀ ਹੈ, ਠੀਕ ਹੈ ਜੀ। ਦੁਪੱਟਾ ਸਾਰਾ ਇਦਾਂ ਇਹਦਾ ਦੁਪੱਟਾ ਰਹਿਣ ਵਾਲਾ ਗਾ, ਠੀਕ ਹੈ ਜੀ। ਤੇ ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਦੁਪੱਟੇ 'ਚ ਇਦਾਂ ਕੰਮ ਰਹਿਣ ਵਾਲਾ, ਠੀਕ ਹੈ ਜੀ। ਸਾਰਾ ਫੋਰ ਸਾਈਡ ਦੁਪੱਟਾ ਇਦਾਂ ਕੰਮ ਆ, ਠੀਕ ਹੈ ਜੀ, ਹੈਂਡ ਵਰਕ ਦਾ ਸਾਰੇ ਦੁਪੱਟੇ ਦੇ ਵਿੱਚ, ਠੀਕ ਹੈ ਜੀ। ਇਹ ਹੈਗਾ ਸਾਰਾ ਦੁਪੱਟਾ ਫੋਰ ਸਾਈਡ, ਠੀਕ ਹੈ ਜੀ। ਸਾਰੇ ਦੁਪੱਟੇ ਤੇ ਇਦਾਂ ਵੱਡੀ ਵੱਡੀ ਬੇਲ ਆਏਗੀ, ਠੀਕ ਹੈ ਜੀ। ਇਹ ਹੈਗਾ ਪ੍ਰੋਪਰ ਬਹੁਤ ਜ਼ਿਆਦਾ ਸੋਹਣਾ ਦੁਪੱਟੇ ਨਾਲ ਸੂਟ ਆ ਜਿਹੜਾ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਕਿਸੇ ਕਲਰ ਕੰਬੀਨੇਸ਼ਨ ਦੇ ਵਿੱਚ ਆ ਪੀਸ ਨੂੰ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਇਹ ਹੈਗੀ ਸੂਟ ਦੀ ਲੁੱਕ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਨੂੰ ਆ ਜਿਹੜਾ ਡਨ ਕਰਵਾ ਸਕਦੇ ਹੋ ਜੀ।
ਹਾਂਜੀ, ਤੇ ਇਹ ਹੈਗੀ ਆ ਪ੍ਰੋਪਰ ਸ਼ਰਟ ਦੀ ਲੁੱਕ। ਸਭ ਤੋਂ ਪਹਿਲਾਂ ਤਾਂ ਇਹ ਮਦਰ ਦਾ ਸੂਟ ਹੈਗਾ, ਠੀਕ ਹੈ ਜੀ। ਇਹਦੇ ਘੇਰੇ ਤੇ ਕੁਛ ਆਪਾਂ ਨੇ ਇਸ ਹਿਸਾਬ ਦਾ ਕੰਮ ਕਰਿਆ, ਠੀਕ ਹੈ ਜੀ। ਸਾਰਾ ਹੈਂਡ ਵਰਕ ਦੀ ਜਾਲ ਬਣਿਆ ਹੋਇਆ, ਠੀਕ ਹੈ ਜੀ। ਪ੍ਰੋਪਰ ਅੱਜ ਕੱਲ੍ਹ ਜਾਲੀ ਵਾਲਾ ਟ੍ਰੈਂਡ ਕਾਫੀ ਚੱਲ ਰਿਹਾ, ਸੋ ਆਪਾਂ ਨੇ ਇਹਨੂੰ ਜਾਲ ਦੇ ਨਾਲ ਪੀਸ ਨੂੰ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਸਾਰੀ ਸ਼ਰਟ ਆ ਜਿਹੜੀ ਇਸ ਹਿਸਾਬ ਦੀ ਆਏਗੀ ਤੇ ਇਹਦੇ ਸੈਂਟਰ ਪੈਨਲ ਦੇ ਵਿੱਚ ਹਲਕੀ ਹਲਕੀ ਡਾਟ ਦਾ ਕੰਮ ਤੇ ਇਹਦੇ ਹੈਗੇ ਇਦਾਂ ਬਾਜੂ ਤੇ ਵੀ, ਠੀਕ ਹੈ, ਬਾਜੂ ਤੇ ਵੀ ਆਏਗਾ ਸੇਮ ਜਾਲੀ ਦਾ ਕੰਮ, ਠੀਕ ਹੈ ਜੀ। ਸੋ ਇਹਦੀ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਹੈ ਸਲਵਾਰ, ਠੀਕ ਹੈ ਜੀ। ਸਲਵਾਰ ਤੇ ਵੀ ਇਦਾਂ ਤੁਸੀਂ ਦੇਖੋ ਸਾਰੀ ਇਹਦਾ ਜਾਲੀ ਬਣੀ ਹੋਈ ਹੈ, ਠੀਕ ਹੈ ਜੀ। ਤੇ ਜਿਹੜਾ ਪੀਸ ਆ ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਦਾ ਪੀਸ ਆਗਾ, ਠੀਕ ਹੈ ਜੀ। ਸ਼ਾਈਨ ਦੇਖ ਸਕਦੇ ਹੋ ਤੁਸੀਂ ਵਰਕ ਦੀ, ਕਿੰਨੀ ਪਿਆਰੀ ਸ਼ਾਈਨ ਹੈਗੀ, ਠੀਕ ਹੈ ਜੀ। ਸੋ ਇਹਦੇ ਨਾਲ ਜਿਹੜਾ ਭੈਣ ਨੇ ਦੁਪੱਟਾ ਕਰਿਆ ਹੈਗਾ, ਉਹ ਫੁੱਲ ਪਿਓਰ ਚਨੌਨ ਦਾ ਕਰਿਆ, ਠੀਕ ਹੈ ਜੀ। ਪਲੇਨ ਦੁਪੱਟਾ ਕਰਿਆ, ਠੀਕ ਹੈ ਜੀ, ਤਾਂ ਕਿ ਜਿਹੜਾ ਸੂਟ ਆਲਰੇਡੀ ਹੈਵੀ ਹੈਗਾ, ਸੋ ਤੁਸੀਂ ਉਹਦੇ ਵਿੱਚ ਦੁਪੱਟੇ ਵਿੱਚ ਕੱਟਦਾਣੇ ਦਾ ਵੀ ਕੰਮ ਕਰਵਾ ਸਕਦੇ ਹੋ। ਤੇ ਆਪਾਂ ਜਿਹੜੇ ਸੂਟ ਨੇ ਉਹ ਤੁਹਾਡੇ ਬਜਟ ਦੇ ਹਿਸਾਬ ਦੇ ਨਾਲ ਬਣਾਉਣੇ ਆ। ਸੋ ਤੁਸੀਂ ਜਿਹੜਾ ਪੀਸ ਆ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਪੀਸ, ਤੇ ਜਿਹੜਾ ਮਹਿੰਦੀ ਰੰਗ ਆ ਨਾ ਉਹ ਵੀ ਬਹੁਤ ਜ਼ਿਆਦਾ ਸਰਦਾਰੀ ਜਿਹਾ ਕਲਰ ਹੈਗਾ। ਤੇ ਤੁਸੀਂ ਇਹ ਜਿਹੜਾ ਪੀਸ ਆ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਹਾਂਜੀ, ਤੇ ਆਪਣਾ ਜਿਹੜਾ ਸੈਕਿੰਡ ਬੇਟੀ ਦਾ ਸੂਟ ਸੀਗਾ, ਠੀਕ ਹੈ ਜੀ, ਉਹ ਜਿਹੜਾ ਪੀਸ ਆ ਉਹ ਸੇਮ ਕਲਰ ਦਾ ਪੀਸ ਆ, ਠੀਕ ਹੈ ਜੀ। ਸਾਰਾ ਕੁਝ ਸੇਮ ਆ, ਬਸ ਆਪਾਂ ਨੇ ਜਿਹੜਾ ਇਹ ਰਾਣੀ ਗਾਜਰੀ ਰੰਗ ਲਗਾਇਆ ਉੱਤੇ, ਠੀਕ ਹੈ ਜੀ। ਤੇ ਇਹਦਾ ਸਾਰਾ ਵਰਕ ਵੀ ਸੇਮ ਰਹੇਗਾ, ਠੀਕ ਹੈ ਜੀ। ਤੇ ਇਹ ਸ਼ਰਟ ਆਲਮੋਸਟ ਸੇਮ ਆ ਤੇ ਇਹਦੇ ਨਾਲ ਬਹੁਤ ਜ਼ਿਆਦਾ ਪਿਆਰਾ, ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਪਲਾਜ਼ੋ। ਦੇਖੋ ਵੀਡੀਓ ਦੇ ਵਿੱਚ ਕਦੇ ਵੀ ਕੁਆਲਿਟੀ ਹੈ ਜਿਹੜੀ ਉਹ ਪਤਾ ਨਹੀਂ ਲੱਗਦੀ ਵੀ ਚੀਜ਼ ਬਣੀ ਕੀ ਹੋਈ ਹੈ, ਠੀਕ ਹੈ ਜੀ। ਬਸ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਓਰੀਜਨਲ ਦੇ ਵਿੱਚ ਜਿਹਦੇ ਕੋਲ ਪੀਸ ਜਾਂਦਾ ਨਾ, ਤੇ ਵੀ ਕਿੰਨਾ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਹੈਗਾ ਜੀ। ਇਹ ਸਾਰੀ ਪੈਂਟ ਆ ਗਈ ਤੇ ਪੈਂਟ ਉੱਪਰ ਤੱਕ ਵਰਕ ਜਾ ਰਿਹਾ, ਠੀਕ ਹੈ ਜੀ। ਇਹਦੇ ਖੁੱਲੇ ਵਾਲਾ ਬਾਰਾਂ ਇੰਚ ਦੀ ਮੂਹਰੀ ਵਾਲਾ ਪਲਾਜ਼ੋ ਬਣਾਇਆ ਆਪਾਂ ਨੇ ਤੇ ਸਾਰੇ ਦੇ ਉੱਤੇ ਇਦਾਂ ਵਰਕ ਆਊਗਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਵੀ ਜਿਹੜਾ ਸਾਰਾ ਫੋਰ ਸਾਈਡ ਆਹ ਦੁਪੱਟਾ ਬਣਿਆ ਹੋਇਆ, ਠੀਕ ਹੈ ਜੀ। ਸੋ ਫਿਲਹਾਲ ਹਜੇ ਉਹ ਸਾਡੇ ਕੋਲ ਵਰਕ ਚੱਲ ਰਿਹਾ ਹੈਗਾ ਤੇ ਮੈਂ ਤੁਹਾਨੂੰ ਸਿਰਫ ਸੂਟ ਦਿਖਾ ਰਹੀ ਸੀ ਵੀ ਆਪਣੇ ਕੋਲ ਮਦਰ ਡਾਟਰ ਦਾ ਇਦਾਂ ਸੂਟ ਬਣਦੇ ਨੇਗੇ, ਠੀਕ ਹੈ ਜੀ। ਸੋ ਇਹ ਜਿਹੜਾ ਪੀਸ ਹੈਗਾ ਤੇ ਤੁਸੀਂ ਬਾਈ ਕਰ ਸਕਦੇ ਹੋ ਆਪਣੇ ਕੋਲੋਂ, ਠੀਕ ਹੈ ਜੀ। ਇਦਾਂ ਦਾ ਹੀ ਸੇਮ ਤੁਸੀਂ ਇੰਨੇ ਵਰਕ ਵਾਲਾ ਦੁਪੱਟਾ ਵੀ ਲੈ ਸਕਦੇ ਹੋ, ਠੀਕ ਹੈ ਜੀ। ਦੁਪੱਟਾ ਜੇ ਬਣ ਗਿਆ ਤਾਂ ਮੈਂ ਤੁਹਾਨੂੰ ਸਾਈਡ ਤੇ ਨਾਲ ਕਲਿੱਪ ਵੀ ਲਗਵਾ ਦੂੰਗੀ, ਠੀਕ ਹੈ ਜੀ, ਵੀ ਕੀ ਪੀਸ ਸੀਗਾ ਇਹ। ਤੇ ਉੱਦਾਂ ਤੁਸੀਂ ਇਹਨੂੰ ਪਲੇਨ ਦੁਪੱਟੇ ਦੇ ਨਾਲ ਵੀ ਲੈ ਸਕਦੇ ਹੋ ਤੇ ਮਤਲਬ ਫੋਰ ਸਾਈਡ ਲੇਸ ਤੇ ਇਦਾਂ ਜਾਲ ਵਾਲਾ ਵੀ ਦੁਪੱਟਾ ਵੀ ਤੁਸੀਂ ਜਿਹੜਾ ਲੈ ਸਕਦੇ ਹੋ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਜਿਹੜਾ ਪੀਸ ਆ ਇਹ ਬਣਿਆ ਹੋਇਆ ਤੇ ਤੁਸੀਂ ਇਹ ਪੀਸ ਦੀ ਬੁਕਿੰਗ ਆ ਜਿਹੜੀ ਸਾਨੂੰ ਤੁਸੀਂ ਦੇ ਸਕਦੇ ਹੋ ਜੀ।
ਹਾਂਜੀ, ਤੇ ਇਹ ਰਹਿਣ ਵਾਲਾ ਇਹਦਾ ਦੁਪੱਟਾ। ਦੁਪੱਟਾ ਦੇਖ ਸਕਦੇ ਹੋ ਤੁਸੀਂ, ਜਿਹੜੇ ਪੱਲੇ ਨੇ ਉਹ ਬਹੁਤ ਜ਼ਿਆਦਾ ਹੈਵੀ ਪੀਸ ਆ ਜਿਹੜਾ ਪੱਲਿਆਂ ਤੇ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੇ ਸੇਮ ਕਲਰ ਦੀ ਆਪਾਂ ਸੂਟ ਨਾਲ ਦਾ ਥ੍ਰੈਡ ਲਗਾਇਆ ਤੇ ਸਾਰੇ ਬਾਕੀ ਦੁਪੱਟੇ ਦੇ ਵਿੱਚ ਇਦਾਂ ਸਿੱਪੀ ਦਾ ਜਾਲ ਆਏਗਾ, ਠੀਕ ਹੈ ਜੀ। ਸੋ ਇਹ ਜਿਹੜੀ ਪੀਸ ਦੀ ਤੁਸੀਂ ਬੁਕਿੰਗ ਆ ਸਾਨੂੰ ਦੇ ਸਕਦੇ।